ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਅੱਜ ਹੈਗਾ ਜੀ ਸੰਡੇ ਤੇ ਦਿਲਸ਼ਾਨ ਕਹਿੰਦਾ ਮੈਨੂੰ ਫਰੈਂਚ ਫਰਾਈਜ਼ ਖਾਣੇ ਨੇ, ਕਹਿੰਦਾ ਮੈਨੂੰ ਫਰੈਂਚ ਫਰਾਈਜ਼ ਲਿਆ ਕੇ ਦਿਓ। ਉਹ ਫਰੈਂਚ ਫਰਾਈਜ਼ ਜਦੋਂ ਜੀ ਆਪਾਂ ਆਰਡਰ ਕਰਦੇ ਹਾਂ, ਉਹ ਥੋੜ੍ਹੇ ਜਿਹੇ ਹੁੰਦੇ ਨੇ, 100 ਰੁਪਏ 'ਚ ਪੈਂਦੇ ਨੇ ਉਹ। ਤੇ ਆਪਾਂ 100 ਰੁਪਏ ਦੇ ਕਿਲੋ ਫਰੈਂਚ ਫਰਾਈਜ਼ ਲੈ ਆਏ ਸੁੱਕੇ, ਆਪਾਂ ਉਹਨਾਂ ਨੂੰ ਘਰੇ ਤਲ ਸਕਦੇ ਹਾਂ, ਉਹ ਬਣਾ ਕੇ ਦੇਵਾਂਗੇ ਜੀ।
ਲੋਕ ਕਹਿਣੇ।
ਆ ਦੇਖੋ ਜੀ, ਐ ਹੁੰਦੇ ਨੇ ਫਰੈਂਚ ਫਰਾਈਜ਼। ਸੁਣ ਤੁਸੀਂ ਨੇ ਸਾਰਿਆਂ ਨੇ ਦੇਖੀ ਹੋਣੇ, ਮੈਂ ਤਾਂ ਵੈਸੇ ਦਿਖਾ ਰਿਹਾ ਤੁਹਾਨੂੰ। ਮੈਦਾ ਮੂਦਾ ਇਹ 'ਤੇ ਲੱਗਿਆ ਹੁੰਦਾ ਜੀ। ਆਪਾਂ ਜਿਹੜੇ ਆਰਡਰ ਕਰਦੇ ਆ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹ ਆਪਾਂ ਨੂੰ ਸਸਤੇ ਪੈਂਦੇ ਨੇ। ਆ ਦੇਖੋ ਕਿੰਨੇ ਸਾਰੇ ਨੇ ਤੇ 100 ਰੁਪਏ ਕਿਲੋ ਦੇ ਦਿੱਤੇ ਨੇ ਜੀ ਇਹ। ਵੈਸੇ ਤਾਂ ਮੈਦਾ ਮਾੜਾ ਹੁੰਦਾ ਜੀ, ਚਲੋ ਕਦੇ ਕਦੇ ਤਾਂ ਆਪਾਂ ਖਾ ਹੀ ਸਕਦੇ ਹਾਂ। ਬਸ ਇਹਨਾਂ ਨੂੰ ਕੁਝ ਨਹੀਂ ਕਰਨਾ, ਤਲ ਕੇ ਬਸ ਉਦੋਂ ਬਾਅਦ ਆਪਣਾ ਚਾਟ ਮਸਾਲਾ ਭੁੱਕ ਕੇ ਸੌਸ ਲਾ ਕੇ ਖਾ ਸਕਦੇ ਹਾਂ ਜੀ। ਆ ਗਿਆ ਬਾਈ ਪਾਪੜਾਂ ਵਾਲਾ, ਪਾਪੜ ਖਾਂਦੇ ਆ ਜੀ, ਬਚਪਨ ਦੀਆਂ ਯਾਦਾਂ। 10 ਦੇ ਦੇ ਜੀ ਬਾਈ, 5 ਦਾ ਕਰਤਾ ਇੱਕ। ਦੇਖੋ ਜੀ, ਜਦੋਂ ਆਪਾਂ ਖਾਂਦੇ ਹੁੰਦੇ 1 ਰੁਪਈਏ ਦਾ ਪਾਪੜ, ਇੱਕ ਦੇ ਦੋ ਵੀ ਆ ਜਾਂਦੇ ਹੁੰਦੇ ਸੀਗੇ। ਹੁਣ ਦੇਖੋ 5 ਦਾ ਇੱਕ ਕਰਤਾ। ਬਚਪਨ ਦੀਆਂ ਯਾਦਾਂ ਜੀ, ਪਾਪੜ ਬਹੁਤ ਸਵਾਦ ਲੱਗਦੇ ਨੇ ਬਾਈ। ਹਾਂਜੀ ਦੋਸਤੋ, ਤੁਹਾਨੂੰ ਇੱਕ ਗੱਲ ਜ਼ਰੂਰੀ ਦੱਸਣੀ ਰਹਿ ਗਈ। ਆਪਾਂ ਬਿਜ਼ਨਸ ਸਟਾਰਟ ਕਰ ਰਹੇ ਹਾਂ ਜੀ ਨਵਾਂ, ਸੁਨਾਮ। ਆਪਾਂ ਬੁਟੀਕ ਖੋਲ੍ਹੀ ਆ ਜੀ ਸੁਨਾਮ, ਉਹਦੇ ਵਾਸਤੇ ਹੁਣ ਜਾ ਰਹੇ ਹਾਂ, ਸਾਰਾ ਸਮਾਨ ਲੈਂਦੇ ਹਾਂ, ਕਾਊਂਟਰ ਵਗੈਰਾ ਹੋ ਗਿਆ ਜਾਂ ਡੈਕੋਰੇਸ਼ਨ ਵਾਲੀ ਕੋਈ ਚੀਜ਼ ਹੋ ਗਈ ਜਿਹੜੀਆਂ ਸਾਨੂੰ ਜ਼ਰੂਰੀ ਨੇ, ਏਸੀ ਵਗੈਰਾ, ਪੱਖੇ ਪੁੱਖੇ। ਹੁਣ ਉਹ ਦੁਕਾਨ ਕਰਕੇ ਆਪਾਂ ਉਹਦੀ ਸ਼ਾਪਿੰਗ ਕਰਦੇ ਹਾਂ, ਸਾਰਾ ਸਮਾਨ ਕਰਦੇ ਹਾਂ ਪੂਰਾ ਜੀ। ਬੁਟੀਕ ਖੋਲ੍ਹ ਰਹੇ ਹਾਂ ਜੀ ਆਪਾਂ ਸੁਨਾਮ, ਤੇ 10 ਤਰੀਕ ਨੂੰ ਆਪਾਂ ਉਹਦੀ ਮਹੂਰਤ ਕਰਾਂਗੇ ਜੀ। ਹਾਂਜੀ ਦੋਸਤੋ, ਆਹ ਲੈ ਲਿਆ ਜੀ ਆਪਾਂ ਨੇ ਆਰਟੀਫਿਸ਼ਲ ਘਾਹ ਕਾਊਂਟਰ ਦੇ ਪਿੱਛੇ ਲਾਉਣ ਵਾਸਤੇ, ਜਿੱਥੇ ਆਪਾਂ ਕੁਰਸੀ ਰੱਖਣੀ ਆ ਆਪਦੀ, ਉੱਥੇ ਲਾਵਾਂਗੇ। ਕੰਧ ਨਾਲੇ ਤਾਂ ਹਾਈਲਾਈਟ ਜੀ ਹੋ ਜੂਗੀ, ਬਾਕੀ ਸੋਹਣਾ ਲੱਗਦਾ ਜੀ ਇਹ।
ਹੁਣ ਪਹੁੰਚ ਗਏ ਜੀ ਆਪਾਂ ਸੁਨਾਮ ਏਸੀਆਂ ਵਾਲੀ ਦੁਕਾਨ ਤੇ। ਏਸੀ, ਫਰਿੱਜ, ਕੂਲਰ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਕਰਦੇ ਆਂ ਬਾਈ ਨਾਲ ਗੱਲਬਾਤ, ਕੀ ਸਕੀਮ ਦਿੰਦੇ ਨੇ, ਤੇ ਕਰਾਉਣੇ ਆ ਬਾਈ ਨਾਲ ਵੀ ਤੁਹਾਡੀ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਭਰਾ।
ਆਪਾਂ ਆਏ ਆ ਜੀ ਤੁਹਾਡੇ ਕੋਲ ਏਸੀ ਲੈਣ ਪਹਿਲੀ ਵਾਰ। ਦੱਸਿਆ ਸੀ ਕਿਸੇ ਨੇ ਵੀ ਉੱਥੇ ਦੁਕਾਨ ਆ।
ਜੀ ਬਾਈ, ਧੰਨਵਾਦ।
ਹਾਂਜੀ, ਦੱਸੋ ਜੀ ਆਪਣੇ ਬਾਰੇ।
ਸਰ, ਆਪਣੀ ਦੁਕਾਨ ਹੈਗੀ ਹੈ, ਸੁਨਾਮ ਹੈਗੀ ਪਟਿਆਲਾ ਰੋਡ ਦੇ ਉੱਪਰ, ਕਸ਼ਮੀਰੀ ਹਸਪਤਾਲ ਦੇ ਬਿਲਕੁਲ ਨਾਲ ਜੀ।
ਹਾਂਜੀ।
ਸਾਡੇ ਕੋਲ ਸਰ ਆਓ, ਏਸੀ ਪ੍ਰਾਈਸ ਬੈਸਟ ਤੋਂ ਬੈਸਟ ਮਿਲੂ। ਅਗਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਵਗੈਰਾ ਹੈਗਾ ਤਾਂ ਅਸੀਂ ਕੈਸ਼ਬੈਕ ਵੀ ਲਾ ਰਹੇ ਹਾਂ 3000 ਰੁਪਏ ਤੱਕ ਦਾ ਸਰ।
ਠੀਕ ਹੈ ਜੀ।
ਸਾਡੇ ਕੋਲ 10 ਸਰਵਿਸਾਂ ਤੁਹਾਨੂੰ ਫ੍ਰੀ ਮਿਲਣਗੀਆਂ ਏਸੀ ਲੈਣ ਦੇ ਉੱਪਰ।
ਠੀਕ ਹੈ ਜੀ।
ਕੰਪਨੀ ਜਿਹੜੀ ਮਰਜ਼ੀ ਏਸੀ ਹੋਵੇ, ਤੁਸੀਂ ਲੈਣਾ ਚਾਹੋ, ਉਹ ਮਿਲ ਜਾਏਗਾ ਤੁਹਾਨੂੰ ਏਸੀ।
ਠੀਕ ਹੈ ਜੀ, ਠੀਕ ਹੈ ਸਰ, ਓਕੇ। ਦੇਖੋ ਜੀ, ਸਾਰੇ ਬ੍ਰਾਂਡ ਨੇ, ਜਿਹੜਾ ਮਰਜ਼ੀ ਬ੍ਰਾਂਡ ਲੈ ਸਕਦੇ ਹੋ। ਏਸੀ, ਵਾਸ਼ਿੰਗ ਮਸ਼ੀਨਾਂ, ਫਰਿੱਜ ਹੋ ਗਈ ਜੀ, ਬਹੁਤ ਸੋਹਣੇ ਸੋਹਣੇ, ਮਹਿੰਗੇ ਤੋਂ ਮਹਿੰਗੇ। ਆਪਣਾ ਆ ਗਿਆ ਪਾਣੀ ਵਾਲੇ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਆਰਓ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਕੂਲਰ ਹੋ ਗਏ ਜੀ। ਦੇਖੋ ਏਸੀ ਬਾਈ ਕਹਿੰਦਾ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ, ਅੱਜ ਹੈ ਨਹੀਂ ਸਾਡੇ ਕੋਲ ਅਵੇਲੇਬਲ ਜਿਹੜਾ ਏਸੀ ਤੁਸੀਂ ਲੈਣਾ। ਦੋਸਤੋ, ਅੱਜ ਗਏ ਸੀ ਸਮਾਨ ਲੈਣ ਵਾਸਤੇ, ਆਪਣੀ ਜਿਹੜੀ ਨਵਾਂ ਬੁਟੀਕ ਖੋਲ੍ਹਣਾ ਆਪਾਂ, ਉਹ ਯਾਦ ਰਿਹਾ ਨਹੀਂ ਵੀ ਅੱਜ ਸੰਡੇ ਆ, ਦੁਕਾਨਾਂ ਸਾਰੀਆਂ ਬੰਦ ਸੀਗੀਆਂ, ਅੱਜ ਕੋਈ ਕੰਮ ਨਹੀਂ ਬਣਿਆ। ਹੁਣ ਵਾਪਸ ਆ ਰਹੇ ਆ, ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਤਾਂ ਮਿਲ ਹੀ ਜਾਊਗਾ ਕਿਉਂਕਿ ਦੁਕਾਨਾਂ ਖੁੱਲ੍ਹੀਆਂ ਹੋਣਗੀਆਂ। ਅੱਜ ਸੰਡੇ ਦਾ ਚੇਤਾ ਨਹੀਂ ਰਿਹਾ। ਹਾਂਜੀ, ਹੁਣ ਪਹੁੰਚ ਗਏ ਜੀ ਪਿੰਡ ਆਪਾਂ, ਤੇ ਮੈਂ ਆਇਆ ਜੀ ਫਿਰ ਖੇਤ ਗੇੜਾ ਮਾਰਨ ਵਾਸਤੇ। ਦੇਖਦੇ ਹਾਂ ਆਪਾਂ ਫਲਾਂ ਵਾਲੇ ਬੂਟੇ, ਕਿੰਨਾ ਕੁ ਕਿਸੇ ਨੂੰ ਫਲ ਲੱਗਿਆ ਕਿ ਲੱਗਿਆ ਨਹੀਂ। ਲਓ ਜੀ, ਆੜੂ ਤਾਂ ਲੈ ਗਿਆ ਨੰਬਰ, ਲੱਗਿਆ ਏ ਜੀ ਆੜੂ ਇਹਤੇ ਤਾਂ। ਬਾਕੀ ਇੱਥੇ ਰਾਤ ਅਮਰੂਦ ਵੀ ਲੱਗਿਆ ਏ ਜੀ, ਬਹੁਤ ਫਲ ਲੱਗਿਆ ਅਮਰੂਦ ਨੂੰ ਵੀ। ਐਡਾ ਕੁ ਅਮਰੂਦ ਹੈ ਜੀ, ਦੇਖੋ, ਬਸ ਐਡਾ ਕੁ ਹੈ। ਤੇ ਆ ਗਿਆ ਜੀ ਆਪਣਾ ਕੇਨੂ, ਕੇਨੂ ਨੂੰ ਵੀ ਦੇਖੋ ਜੀ ਕਿੰਨਾ ਫਲ ਲੱਗਿਆ ਆ, ਦੇਖੋ।
ਫਲ ਲੱਗਿਆ ਹੈ ਜੀ ਕਿੰਨੂ ਨੂੰ ਵੀ, ਪਹਿਲੇ ਸਾਲ ਲੱਗਿਆ। ਜਿਵੇਂ ਹੁਣ ਅਮਰੂਦ ਹੋ ਗਿਆ, ਅਮਰੂਦ ਲੱਗਿਆ ਏ, ਆੜੂ ਲੱਗਿਆ ਏ, ਉਧਰ ਇੱਕ ਜਾਮਣ ਵੀ ਲਾਈ ਹੋਈ ਆ ਆਪਣੀ। ਜਿਵੇਂ ਕੋਠਾ ਰਾਹ ਤੇ ਹੋਣ ਕਰਕੇ ਨਾ ਆਪਣਾ ਸੜਕ ਦੇ ਕੋਲੇ ਲੋਕ ਕੱਚਾ ਤੋੜ ਕੇ ਲੈ ਜਾਂਦੇ ਨੇ ਫਰੂਟ। ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਕਿਉਂ ਤੋੜ ਕੇ ਲੈ ਕੇ ਜਾਂਦਾ। ਚਲੋ ਫਲਾਂ ਵਾਲੇ ਲਾਏ ਨੇ, ਆਪਣੇ ਮੂੰਹ 'ਚ ਨਹੀਂ ਪੈਣੇ, ਚਲੋ ਕਿਸੇ ਦੇ ਤਾਂ ਮੂੰਹ 'ਚ ਪੈਂਦੇ ਨੇ। ਆਪਾਂ ਨੂੰ ਇਹ ਨਹੀਂ ਕੋਈ ਚੱਕਰ ਵੀ ਆਪਾਂ ਨਹੀਂ ਖਾਣੇ ਨੇ। ਚਲੋ ਆਪਾਂ ਨੇ ਲਾਏ ਨੇ, ਕਿਸੇ ਦੇ ਮੂੰਹ 'ਚ ਪੈ ਗਏ, ਵਧੀਆ ਗੱਲ ਆ, ਮੈਨੂੰ ਇਹ 'ਚ ਵੀ ਖੁਸ਼ੀ ਹੈ। ਪਰ ਇੱਕ ਬੇਨਤੀ ਹੈ, ਜੇ ਕੋਈ ਮੇਰਾ ਵੀਰ ਇੱਥੋਂ ਤੋੜ ਕੇ ਲੈ ਕੇ ਆਉਂਦਾ ਨਾ, ਪੱਕ ਜਿਆ ਕਰਨ ਦੋ। ਆਪਾਂ ਤੁਹਾਨੂੰ ਹਟਾਉਂਦੇ ਨਹੀਂ ਵੀ ਕਿਉਂ ਤੋੜਦੇ ਹੋ, ਵੀ ਕਿਰਿਆ ਹੋਇਆ ਖਾਓ, ਨਾਲੇ ਤਾਂ ਸਵਾਦ ਨਹੀਂ ਲੱਗਦਾ ਉਹ ਜੋ ਕੱਚਾ ਤੋੜ ਕੇ ਲੈ ਜਾਂਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਤੁਹਾਡੇ ਵਾਸਤੇ ਹੀ ਲਾਏ ਨੇ, ਜਿਹਦੇ ਰਲਿਆ ਹੋਇਆ, ਜਿਹਦਾ ਨਾਂ ਕਹਿੰਦੇ ਹੁੰਦੇ ਨੇ ਦਾਣੇ ਦਾਣੇ ਤੇ ਲਿਖਾ ਹੈ ਖਾਣੇ ਵਾਲੇ ਕਾ ਨਾਮ। ਕੋਈ ਚੱਕਰ ਨਹੀਂ, ਆਪਾਂ ਨੂੰ ਇਹ ਨਹੀਂ ਹਟਾਉਂਦੇ ਨਹੀਂ ਆਪਾਂ ਕਿਸੇ ਨੂੰ ਵੀ ਕਿਉਂ ਤੋੜਦੇ ਹੋ, ਪਰ ਵੀਰ ਬਣ ਕੇ ਕਿਰਜਿਆ ਕਰਨ ਦੋ, ਫੇਰ ਖਾ ਲਿਆ ਕਰੋ ਜਿੰਨੇ ਮਰਜ਼ੀ। ਜਿਹਦਾ ਨਾਂ ਲਿਖਿਆ ਉਹਦੇ ਮੂੰਹ 'ਚ ਪੈਣਾ ਹੀ ਪੈਣਾ, ਪਰ ਕੱਚਾ ਨਾ ਵੀਰ ਬਣ ਕੇ ਤੋੜੇ। ਹੁਣ ਇੱਕ ਗੇੜੀ ਲਾ ਕੇ ਆਉਣੇ ਆ ਅੱਗੇ, ਉੱਥੇ ਵੀ ਆਪਣਾ ਮਿੱਤਰ ਆ ਜਿਨ੍ਹਾਂ ਨੂੰ ਆਪਾਂ ਬਾਣ ਠੇਕੇ ਤੇ ਦਿੱਤਾ ਹੋਇਆ, ਉਹਦਾ ਖੇਤ ਅੱਗੇ ਆ। ਮੈਨੂੰ ਦੇਖ ਲਿਆ ਉੱਥੋਂ ਉਹਨੇ ਦੂਰੋਂ, ਫੋਨ ਕਰਿਆ, ਕਹਿੰਦਾ ਇੱਥੇ ਆ, ਸਾਡਾ ਵੀ ਬਲੌਗ ਬਣਾ ਕੇ ਜਾ ਕਹਿੰਦਾ। ਮੈਂ ਚੱਲ ਆਉਣਾ। ਹੁਣ ਆਪਾਂ ਇੱਕ ਗੇੜੀ ਉਹਦੇ ਕੋਲੇ ਲਾ ਕੇ ਆਉਣੇ ਆ। ਹਾਂਜੀ ਦੋਸਤੋ, ਜਿਹੜਾ ਕੰਮ ਆਪਣਾ ਕੱਲ੍ਹ ਰਹਿ ਗਿਆ ਸੀਗਾ ਉਹ ਅੱਜ ਪੂਰਾ ਕਰਦੇ ਆਂ ਜੀ। ਕੱਲ੍ਹ ਸੰਡੇ ਕਰਕੇ ਕੋਈ ਸਮਾਨ ਮਿਲਿਆ ਨਹੀਂ, ਦੁਕਾਨਾਂ ਬੰਦ ਸੀ। ਅੱਜ ਸਾਰੀ ਸ਼ਾਪਿੰਗ ਅੱਜ ਕਰਨੀ ਆ, ਕਿਉਂਕਿ ਫਿਰ 10 ਤਰੀਕ ਨੂੰ ਤਾਂ ਫਿਰ ਓਪਨਿੰਗ ਕਰਨੀ ਆ ਆਪਾਂ ਨੇ। ਤੇ ਹੁਣ ਆਪਾਂ ਚੱਲੇ ਸੁਨਾਮ, ਗੱਡੀ ਰੈਡੀ ਹੈ। ਲਓ ਜੀ, ਫਲੈਕਸ ਵੀ ਬਣਾਉਣੀ ਦੇਤੀ ਜੀ ਆਪਾਂ ਨੇ। ਆਪਣੀ ਦੁਕਾਨ ਦਾ ਨਾਮ ਫਲੈਕਸ ਜ਼ਰੂਰੀ ਹੈ ਜੀ, ਫਿਰ ਆਹ ਦੁਕਾਨ ਤੇ ਦੇਤੀ ਜੀ, ਆਪਣਾ ਮਿੱਤਰ ਹੈ ਇਹ ਵੀ। ਕਦੇ ਵੀ ਕਿਸੇ ਬਾਈ ਨੂੰ ਲੋੜ ਹੋਵੇ, ਆਹ ਚੀਮੇ ਦੁਕਾਨ ਹੈ, ਕੋਈ ਫਲੈਕਸ ਲਵਾਉਣੀ ਆ, ਕਮਰੇ 'ਚ ਲਵਾਉਣੀ ਆ, ਵਾਲਪੇਪਰ ਵਗੈਰਾ ਸਾਰੇ ਤਿਆਰ ਕਰਦੇ ਨੇ ਇਹ। ਲਓ ਜੀ, ਆਪਾਂ ਪਹੁੰਚ ਗਏ ਇਨਵਰਟਰਾਂ ਵਾਲੀ ਦੁਕਾਨ ਤੇ। ਆ ਵੀ ਆਪਣਾ ਮਿੱਤਰ ਆ, ਤੁਸੀਂ ਕਹੋਗੇ ਵੀ ਸਾਰੇ ਮਿੱਤਰ ਹੀ ਨੇ ਇਹਦੇ, ਕਿਉਂਕਿ ਪੁਰਾਣਾ ਬਾਈ ਵਰਤਦੇ ਆ, ਇੱਕ ਬੰਦੇ ਤੋਂ ਹੀ ਸਮਾਨ ਲੈਂਦੇ ਆ ਜਿਹੜਾ ਲੈਂਦੇ ਆ। ਆਹ ਇਨਵਰਟਰ ਲਿਆ ਜੀ ਆਪਾਂ ਨੇ, ਤਾਂਬੇ ਦਾ ਇਨਵਰਟਰ ਹੈ ਜੀ ਇਹ, ਆਪ ਤਿਆਰ ਕਰਦੇ ਨੇ। ਤੇ ਆਹ ਬੈਟਰਾ ਕਿੰਨੇ ਦਾ ਜੀ ਬਾਈ ਇਹ?
1125 ਵਾਟ ਦਾ ਇਨਵਰਟਰ, 1125 ਵਾਟ ਦਾ ਇਨਵਰਟਰ ਹੈ ਬਾਈ, ਤਾਂਬੇ ਦਾ ਇਹ, 3 ਸਾਲ ਦੀ ਗਰੰਟੀ।
ਠੀਕ ਹੈ।
ਕੁਛ ਵੀ ਹੋ ਜੇ, ਬਾਡੀ ਉਹੀ ਰਹੂਗੀ, ਮੰਨ ਵੀ ਟਰਾਂਸਫਾਰਮਰ ਮੱਚ ਜੇ, ਕਿੱਟ ਮੱਚ ਜੇ, ਨਵੀਂ ਮਿਲੂਗੀ।
ਆ ਬਾਡੀ ਦਾ ਕੋਈ ਮਰਜ਼ੀ ਲਾ ਲਓ।
ਹਾਂ, ਉਦੋਂ ਬਾਅਦ ਚੋਂ ਬੈਟਰਾ ਹੈਗਾ ਜੀ 250 ਐਂਪੀਅਰ ਦਾ, 200 ਐਂਪੀਅਰ ਦਾ, 150 ਐਂਪੀਅਰ ਦਾ ਤੇ 160 ਐਂਪੀਅਰ ਦਾ।
ਠੀਕ ਹੈ। ਮਤਲਬ ਕਿ ਸਾਰੇ ਤਰ੍ਹਾਂ ਦੇ ਹੈਗੇ ਨੇ, ਕੋਈ ਤਾਂਬੇ 'ਚ ਲੈਣਾ ਚਾਹੁੰਦਾ ਤਾਂਬੇ ਵਾਲੇ ਵੀ ਨੇ, ਐਲੂਮੀਨੀਅਮ ਵਾਲੇ ਵੀ ਨੇ।
ਸਾਰੇ ਤਰ੍ਹਾਂ ਦੇ ਆਪਣੇ ਕੋਲੇ ਬੈਟਰੇ ਨੇ, ਐਲੂਮੀਨੀਅਮ ਵਾਲੇ ਵੀ ਹੈਗੇ ਨੇ ਜੀ, ਸਾਰਾ ਕੁਝ। ਅਮਰਾਨ ਦਾ ਇਨਵਰਟਰ ਮਿਲ ਜੂਗਾ ਜੀ 1100 ਵਾਟ ਦਾ, 1300 ਵਾਟ ਦਾ, 1125 ਵਾਟ ਦਾ, ਸਕਾਈ ਲਾਰਕ ਦਾ ਮਿਲ ਜੂਗਾ, ਮਾਈਕਰੋਟੈਕ ਦਾ ਮਿਲ ਜੂਗਾ, ਲਿਊਮੀਨਸ ਦਾ ਮਿਲ ਜੂ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਇਨਵਰਟਰ ਨੇ ਜੀ।
ਠੀਕ ਹੈ ਜੀ,
ਟਰੈਕਟਰ ਬੈਟਰੀ ਮਿਲ ਜੂਗੀ ਬੋਸ਼ ਕੰਪਨੀ ਦੀ, ਗੱਡੀ ਬੈਟਰੀ ਮਿਲ ਜੂਗੀ ਬੋਸ਼ ਕੰਪਨੀ ਦੀ, ਅਲਟੋ, ਮਰੂਤੀ, ਸਾਰੀਆਂ ਬੈਟਰੀਆਂ ਹੁੰਦੇ ਨੇ ਜੀ ਆਪਣੇ ਲਵੇ ਅਵੇਲੇਬਲ। ਉਸ ਤੋਂ ਬਾਅਦ ਆਪਣੇ ਕੋਲ ਸਾਰਾ ਸਮਾਨ ਹੈਗਾ ਜੀ ਰਿਪੇਅਰ ਦਾ।
ਠੀਕ ਹੈ ਜੀ, ਠੀਕ ਹੈ,
ਕੋਈ ਵੀ ਇਨਵਰਟਰ ਰਿਪੇਅਰ ਕਰਾਉਣਾ ਕਿਸੇ ਵੀ ਤਰ੍ਹਾਂ ਦਾ, ਕੋਈ ਪਲੇਟ ਪਵਾਉਣੀ ਹੈ, ਕੋਈ ਰਿਪੇਅਰ ਕਿੱਟ ਰਿਪੇਅਰ ਕਰਾਉਣੀ ਹੈ, ਉਹ ਵੀ ਆਪਾਂ ਕਰ ਦਾਂਗੇ ਜੀ।
ਠੀਕ ਹੈ ਜੀ,
ਹਰੇਕ ਚੀਜ਼ ਆਪਣੇ ਕੋਲੇ ਅਵੇਲੇਬਲ ਹੈ ਜੀ,
ਠੀਕ ਹੈ, ਠੀਕ ਹੈ। ਮੰਨ ਲਓ ਜਿਹੜਾ ਇੱਕ ਵਾਰ ਉੱਥੋਂ ਲੈ ਗਿਆ, ਉਹਨੂੰ ਕੋਈ ਵੀ ਖਰਾਬੀ ਆਉਂਦੀ ਆ।
ਕੋਈ ਦਿੱਕਤ ਨਹੀਂ ਆਉਣ ਦੇ, ਪਰੇਸ਼ਾਨੀ ਨਹੀਂ ਆਉਣ ਦਿੰਦੇ ਜੀ। ਆਪਾਂ ਖੁਦ ਆਪਦਾ ਤਿਆਰ ਕਰਦੇ ਹਾਂ ਹਰੇਕ ਚੀਜ਼।
ਠੀਕ ਆ ਬਾਈ।
ਸਾਰਾ ਟਰਾਂਸਫਾਰਮਰ ਤਿਆਰ, ਆਪਦਾ ਟਰਾਂਸਫਾਰਮਰ ਤਿਆਰ ਹੋਊਗਾ, ਆਪਦੀ ਵਾਈਂਡਿੰਗ ਹੋਊਗੀ, ਕੱਲੀ ਕੱਲੀ ਚੀਜ਼ ਰਿਪੇਅਰ ਕਰਦੇ ਆ।
ਆ ਪਏ ਨੇ ਜੀ ਦੇਖੋ।
ਕਿੱਟਾਂ ਜਿਹੀ ਜਿਹੀ ਮਰਜ਼ੀ ਕਿੱਟ ਲੈ ਲਓ, ਜਿਹੀ ਜਿਹੀ ਮਰਜ਼ੀ। ਸਟੈਬਲੇਅਰ ਤਿਆਰ ਕਰਾਉਣਾ, ਸਟੈਬਲੇਅਰ ਮਿਲ ਜੂਗਾ ਆਪਣੇ ਲਵੇ, ਏਸੀ ਦਾ ਸਟੈਬਲੇਅਰ ਮਿਲ ਜੂਗਾ।
ਠੀਕ ਹੈ ਜੀ,
ਠੀਕ ਹੈ ਜੀ। 4.4 kV ਤੋਂ ਲੈ ਕੇ 10 kV ਤੱਕ ਸਟੈਬਲੇਅਰ ਮਿਲ ਜਾਣਗੇ, ਜਿਹੋ ਜਿਹਾ ਮਰਜ਼ੀ। ਸਾਊਂਡ ਵਾਲੇ ਸਟੈਬਲੇਅਰ ਤਿਆਰ ਕਰਾਉਣੇ, ਸਾਊਂਡ ਵਾਲੇ ਵੀ ਅਵੇਲੇਬਲ ਨੇ ਜੀ। ਹਰੇਕ ਚੀਜ਼ ਤਿਆਰ ਹੁੰਦੀ ਹੈ ਆਪਣੇ ਲਈ।
ਠੀਕ ਹੈ। ਇਹ ਬਾਈ ਆ ਚੀਮੇ ਦੁਕਾਨ ਹੈ ਇਹਦੀ, ਗੁਰੂ ਘਰ ਦੇ ਨਾਲ ਜੀ, ਜਿਹੜਾ ਆਪਣਾ ਮੇਨ ਸਾਹਮਣੇ ਵਿਸ਼ਵਕਰਮਾ ਮੰਦਿਰ ਹੈ ਜੀ।
ਸਾਹਮਣੇ ਵਿਸ਼ਵਕਰਮਾ ਮੰਦਿਰ, ਇੰਦਰਜੀਤ ਬੈਟਰੀ ਹਾਊਸ।
ਇੰਦਰਜੀਤ ਬਾਈ ਦਾ ਨਾਮ ਹੈ, ਪਿੰਡ ਇਹਦਾ ਧਰਮਗੜ੍ਹ ਹੈ। ਇੱਥੇ ਆ ਕੇ ਲਿਜਾ ਸਕਦੇ ਹੋ ਬਾਈ, ਰੇਟ ਵੀ ਬਹੁਤ ਜਾਇਜ਼ ਨੇ, ਪਰ ਜਿਹੜੀ ਚੀਜ਼ ਇਹਨੇ ਕਹਿ ਕੇ ਦੇਤੀ ਉਹੇ ਜਿਹੀ ਨਿਕਲੂਗੀ, ਉਹ 'ਚ ਨੁਕਸ ਨਹੀਂ ਆਉਂਦਾ, ਕਿਉਂਕਿ ਮੈਂ ਤਾਂ ਘੱਟੋ ਘੱਟ 17 ਸਾਲਾਂ ਦਾ ਵਰਤਦਾ।
ਹਾਂਜੀ ਹਾਂਜੀ।
17 ਸਾਲ ਪਹਿਲਾਂ ਤੋਂ ਮੈਂ ਪਹਿਲਾ ਇਨਵਰਟਰ ਜਦੋਂ ਘਰੇ ਲਵਾਇਆ ਸੀ, ਇਹ ਤੋਂ ਲਵਾਇਆ ਸੀਗਾ। ਉਦੋਂ ਬਾਅਦ ਜਿੰਨੇ ਬੈਟਰੀ ਗਏ ਨੇ, ਗੱਡੀਆਂ ਦੀਆਂ ਬੈਟਰੀਆਂ ਹੋ ਗਈਆਂ ਜਾਂ ਕਿਤੇ ਵੀ ਕੋਈ ਲਵਾਇਆ, ਸਾਰਾ ਕੁਝ ਇਹ ਤੋਂ ਗਿਆ ਬਾਈ।
ਕੋਈ ਮੋਟਰਸਾਈਕਲ ਬੈਟਰੀ ਗਈ ਹੈ, ਸਾਰਾ ਕੁਛ ਆਪਾਂ ਤੋਂ ਗਈ ਹੈ।
ਜਾਇਜ਼ ਰੇਟ ਵੀ ਪੂਰਾ ਜਾਇਜ਼ ਆ ਤੇ ਚੀਜ਼ ਬਸ ਜਿਹੜੀ ਕਹਿਤੀ ਉਹੀ ਹੋਊਗੀ, ਗਲਤ ਨਹੀਂ ਨਿਕਲੂਗੀ। ਹਾਂਜੀ, ਆਪਾਂ ਗਏ ਸੀ ਸੁਨਾਮ ਦੁਕਾਨ ਦੀ ਸ਼ਾਪਿੰਗ ਕਰਨ, ਕਾਊਂਟਰ ਵਗੈਰਾ ਲੈਣ, ਤੇ ਇੱਥੇ ਨਾ ਇੱਕ ਹੋਲਸੇਲ ਦੀ ਦੁਕਾਨ ਆ, ਆਪਾਂ ਉੱਥੇ ਗਏ ਤੇ ਆ ਬਾਈ ਆ, ਇਹ ਤੋਂ ਲਿਆ ਸਾਰਾ ਸਮਾਨ, ਮਤਲਬ ਕਿ ਰੇਟ ਬਹੁਤ ਜ਼ਿਆਦਾ ਜਾਇਜ਼ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਚੀਜ਼ਾਂ ਦਿਖਾਉਣੇ ਆ ਕਿੰਨੀਆਂ ਵਧੀਆ ਨੇ। ਆਹ ਦੇਖੋ ਜੀ, ਪੂਜਾ ਰੂਮ 'ਚ ਰੱਖਣ ਵਾਸਤੇ ਕੀ ਪ੍ਰਾਈਸ ਤੋਂ ਸਟਾਰਟ ਹੋ ਜਾਂਦੇ ਨੇ ਬਾਈ ਜੀ?
ਆਹ ਦੇਖੋ ਜੀ, ਮੰਦਰ ਦੇਖੋ। ਆਹ ਦੇਖੋ ਜੀ, ਸਿਰਫ 4500 ਤੋਂ ਸਟਾਰਟਿੰਗ ਹੈ ਜੀ। ਆਹ ਪੱਲੇ ਵਾਲੇ ਮੰਦਰ ਤਿਆਰ ਆ ਜਾਂਦੇ ਨੇ।
ਦੇਖੋ ਜੀ, 4500 ਦਾ ਕਿੰਨਾ ਸੋਹਣਾ ਪੂਜਾ ਰੂਮ 'ਚ ਰੱਖਣ ਵਾਸਤੇ।
ਆਹ ਦੇਖੋ ਪੱਲੇ,
ਇੰਨੇ ਕੁ ਤਾਂ ਮਿਸਤਰੀ ਦੀ ਕਰਾਈ ਕਰਾਈ ਲੈ ਜਾਂਦਾ ਜੀ ਆਪਾਂ ਤੋਂ।
ਆਹ ਬੰਦ ਡੋਰ ਵਾਲੇ ਵੀ ਆ ਜਾਂਦੇ ਨੇ ਜੀ, ਅੰਦਰ ਪੱਲਾ ਜਾਂਦਾ, ਬਾਹਰ ਵੀ ਜਾਂਦਾ ਜੀ।
ਦੇਖੋ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਵੀ ਲਿਆ ਜੀ ਕਾਊਂਟਰ ਵਗੈਰਾ ਸਾਰਾ ਇੱਥੋਂ ਹੀ ਲਿਆ।
ਡਿਜ਼ਾਈਨ
ਆਹ ਦੇਖੋ ਕੁਰਸੀਆਂ ਤੁਹਾਨੂੰ ਜਿਹੋ ਜਿਹੀਆਂ ਚਾਹੀਦੀਆਂ ਨੇ ਆਫਿਸ 'ਚ ਰੱਖਣ ਵਾਸਤੇ, ਕੋਈ ਸ਼ੌਂਕੀਆ ਰੱਖਣੀਆਂ, ਸਭ ਚੀਜ਼ਾਂ ਮਿਲ ਜਾਣਗੀਆਂ ਜੀ, ਅਲਮਾਰੀਆਂ ਵਗੈਰਾ।
ਡਿਜ਼ਾਈਨ
ਹੋਰ ਬਾਈ ਜੀ ਕੁਛ ਦੱਸੋ ਸਾਨੂੰ ਦੁਕਾਨ ਬਾਰੇ।
ਹੋਰ ਆਈਟਮਾਂ ਬੱਚਿਆਂ ਲਈ ਕਾਫੀ ਹੈ ਜੀ, ਜਿਵੇਂ ਬੱਚਿਆਂ ਲਈ ਅਲਮਾਰੀਆਂ ਆ ਗਈ ਜੀ।
ਠੀਕ ਹੈ ਜੀ।
ਹੈਂਗਰ, ਲੋਕਰ, ਨੀਚੇ ਡਰੋਰ ਆ ਗਏ ਜੀ।
ਠੀਕ ਹੈ ਜੀ।
ਸੈੱਟ ਇਹਨਾਂ ਦਾ ਮਿਲ ਜੂ। ਗੱਦੇ ਤੁਹਾਨੂੰ ਵਧੀਆ ਪ੍ਰਾਈਸ ਤੇ ਤਿਆਰ ਮਿਲ ਜਾਣਗੇ ਜੀ। ਸਲੀਪਵੈਲ ਕੰਪਨੀ ਸਾਰੀ ਆਪਣੇ ਲਈ ਅਰੇਂਜ ਹੁੰਦੇ ਆ ਜੀ।
ਠੀਕ ਹੈ ਜੀ।
ਤੇ ਆਪਣਾ ਤਿਆਰ ਕਰਿਆ ਹੋਇਆ ਗੱਦਾ ਵੀ ਹੁੰਦਾ ਜੀ ਓਵਰਨਾਈਟ ਦੇ ਮਾਰਕੀਟ 'ਚ।
ਠੀਕ ਹੈ ਜੀ।
ਤੇ ਤੁਹਾਨੂੰ ਹੋਰ ਕਾਫੀ ਵੈਰਾਈਟੀ ਮਿਲ ਜੂ ਫਰਨੀਚਰ ਦੀ ਜਿੰਨੀ ਵੀ ਆਂਦੀ ਆਪਣੀ।
ਠੀਕ ਆ। ਸ਼ੂ ਰੈਕ ਆ ਗਏ, ਕੁਰਸੀਆਂ ਆ ਗਈਆਂ।
ਸ਼ੂ ਰੈਕ ਆ ਗਏ ਜੀ, ਹਾਂਜੀ ਹਾਂ।
ਦੇਖੋ ਜੀ, ਬਹੁਤ ਸੋਹਣਾ ਸਮਾਨ ਆ, ਬਹੁਤ ਘੱਟ ਰੇਟ ਤੇ। ਜਿੰਨੀ ਆਪਾਂ ਲੇਬਰ ਮਿਸਤਰੀ ਨੂੰ ਦੇ ਦਿੰਦੇ ਆ, ਉਨੇ ਰੁਪਏ 'ਚ ਆਪਣੇ ਘਰੇ ਸਮਾਨ ਪਹੁੰਚਦਾ ਹੋ ਜਾਂਦਾ ਜੀ। ਦੇਖੋ, ਕਿਸੇ ਨੇ ਲੌਬੀ 'ਚ, ਬਾਲਕੋਨੀ 'ਚ ਰੱਖਣ ਵਾਸਤੇ ਲੈਣੀਆਂ ਨੇ ਕੁਰਸੀਆਂ। ਮੰਦਰ ਆ ਗਿਆ ਛੋਟਾ, ਕਿਸੇ ਦੁਕਾਨ 'ਚ ਲਾਉਣਾ। ਡਰੈਸਿੰਗ ਆ ਗਏ, ਸ਼ੀਸ਼ੇ ਵਾਸ਼ ਬੇਸਿਨ ਦੇ ਉੱਪਰ ਲਾਉਣ ਵਾਸਤੇ। ਬਾਈ ਜੀ, ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ।
ਸਾਡਾ ਐਡਰੈਸ ਹੈ ਜੀ Sunam, near Coca Cola agency bus stand, ਤੇ ਦੁਕਾਨ ਦਾ ਨਾਮ ਐਪਲ ਫੋਨ ਜੀ। ਕੰਟੈਕਟ ਨੰਬਰ ਹੈ 6280780693, 62807 80693 ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਲਓ ਜੀ, ਕੱਲ ਏਸੀ ਇਹਨਾਂ ਬਾਈਆਂ ਕੋਲ ਅਵੇਲੇਬਲ ਹੈ ਨਹੀਂ ਸੀਗਾ, ਅੱਜ ਇਹਨਾਂ ਕੋਲ ਆ ਗਏ। ਆਪਣੇ ਏਸੀ ਲੈ ਲਿਆ ਜੀ ਬਲੂ ਸਟਾਰ ਦਾ। ਆਪਾਂ ਨੂੰ ਏਸੀ ਪੈ ਗਿਆ ਜੀ ਵਿਦ ਸਟੈਬਲਾਈਜ਼ਰ 36,000 ਦਾ ਜੀ, ਬਲੂ ਸਟਾਰ ਦਾ 1.5 ਟਨ ਏਸੀ 3 ਸਟਾਰ ਜੀ। ਇੰਨਾ ਡਿਸਕਾਊਂਟ ਇੱਥੇ ਮਿਲਦਾ ਜੀ। ਕਿਸੇ ਨੇ ਵੀ ਲੈਣਾ ਹੋਵੇ ਇੱਥੇ ਇੱਕ ਵਾਰ ਜ਼ਰੂਰ ਆਓ, ਚੈੱਕ ਕਰਕੇ ਚਲੇ ਜਾਓ, ਚਾਹੇ ਨਾ ਲਓ, ਤੁਹਾਡੀ ਤਸੱਲੀ ਹੋਊਗੀ, ਤਸੱਲੀ ਕਰਕੇ ਜਾਓ। ਬਲੂ ਸਟਾਰ ਦਾ 1.5 ਟਨ ਦਾ 3 ਸਟਾਰ ਏਸੀ ਵਿਦ ਸਟੈਬਲਾਈਜ਼ਰ 36,000 ਦਾ ਪੈ ਗਿਆ ਜੀ ਸਾਨੂੰ।
ਹਾਂਜੀ ਵੀਰ ਜੀ, ਫਿਕਸ ਸਪੀਡ ਏਸੀ ਦਿੱਤਾ ਇਹਨਾਂ ਨੂੰ ਬਾਈ ਨੂੰ ਆਪਾਂ ਨੇ 36,000 ਰੁਪਏ ਦਾ, 5350 ਕੂਲਿੰਗ ਕਪੈਸਿਟੀ ਵਾਲਾ ਮਾਡਲ ਵਿਦ ਸਟੈਪਲਾਈਜ਼ਰ।
ਠੀਕ ਹੈ ਜੀ। ਦੁਕਾਨ ਦਾ ਨਾਮ ਕੀ ਹੈ ਬਾਈ?
ਆਪਣਾ ਸਮਰ ਇਲੈਕਟ੍ਰੋ ਵਰਲਡ ਨਾਮ ਹੈ ਵੀਰੇ ਦੁਕਾਨ ਦਾ, ਦੀਪ ਖੋਖਰਾ ਦਾ ਇਲੈਕਟ੍ਰੋਨਿਕ ਸ਼ੋਰੂਮ, ਪਟਿਆਲਾ ਰੋਡ, ਸੁਨਾਮ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ। ਇਹ ਆ ਗਿਆ ਜੀ ਲੋਗੋ ਆਪਣੀ ਦੁਕਾਨ ਦਾ, ਗੁਰਬਾਣੀ ਬੁਟੀਕ।